ਗੋਭੀ ਦੀ ਗੁਡਾਈ ਚੱਲੀ ਜਾ ਰਹੀ ਹੈ ਜੀ। ਦੇਖੋ, ਮਿੰਨੀ ਰੂਟਾਵੀਟਰ ਚੱਲ ਰਿਹਾ, ਇੱਥੇ ਬੈੱਡ ਦੇ ਉੱਤੇ ਫਿਰ ਗਿਆ, ਇੱਥੇ ਫਿਰ ਗਿਆ, ਇੱਧਰ ਇੱਧਰ ਦੇਖੋ ਨਦੀਨ ਹੈਗਾ ਜੀ, ਇੱਥੋਂ ਨਦੀਨ ਲਗਭਗ ਖਤਮ ਕਰੀ ਜਾਂਦਾ। ਸਿਰਫ ਇੰਨੀ ਜਗ੍ਹਾ ਜਿੱਥੇ ਗੋਭੀ ਲੱਗੀ ਆ, ਇੰਨੀ ਜਗ੍ਹਾ ਤੇ ਰਹਿ ਜਾਣਾ ਜੀ। ਇਹਦੀ ਆਪਾਂ ਰੰਬੇ ਨਾਲ ਗੋਡੀ ਕਰਾ ਲਾਂਗੇ, ਬਹੁਤ ਈਜ਼ੀ ਕੰਮ ਹੋ ਜਾਂਦਾ। ਇਹ ਖੇਲਾਂ ਖੂਲਾਂ ਦੇ ਵਿੱਚ ਵਧੀਆ ਆਰਾਮ ਨਾਲ ਚੱਲ ਜਾਂਦਾ ਜੀ ਟੇਪਰ ਕਰਕੇ। ਥੋੜ੍ਹਾ ਜਿਹਾ ਚਲਾਉਣਾ ਧਿਆਨ ਦੇ ਨਾਲ ਪੈਂਦਾ ਇਹਨੂੰ। ਤੇ ਇੱਧਰ ਦੇਖੋ ਜੀ ਦੂਜੇ ਬੰਨੇ ਵੀ। ਲਓ, ਇਹਦੇ ਖੇਲ ਦੇ ਵਿੱਚ ਚੱਲਦਾ ਦੇਖੋ ਤੁਸੀਂ। ਇਸ ਤਰੀਕੇ ਨਾਲ ਇਹਨੇ ਪੂਰੀ ਖੇਲ ਦੀ ਸਫਾਈ ਕਰੀ ਜਾਣੀ ਹੈ ਜੀ। ਇਹ ਤੋਂ ਬਾਅਦ ਆਪਾਂ ਇਹਨੂੰ ਮਿੱਟੀ ਲਾਵਾਂਗੇ। ਮਿੱਟੀ ਇਸ ਆਈਟਮ ਬਾਰੇ ਵੀ ਨਾ ਕਿਸੇ ਦਿਨ ਆਪਾਂ ਰੂਟਾਵੀਟਰਾਂ ਬਾਰੇ ਵੀ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਹੜਾ ਲੈਣਾ ਚਾਹੀਦਾ, ਕਿਹੜਾ ਨਹੀਂ ਲੈਣਾ ਚਾਹੀਦਾ। ਇਹ ਵੀ ਇੱਕ ਬੜਾ ਡਿਫੀਕਲਟ ਜਿਹਾ ਵਿਸ਼ਾ ਹੈ। ਤੇ ਫਿਲਹਾਲ ਅੱਜ ਬਰਸਾਤ ਹੋ ਗਈ ਜੀ, ਬਰਸਾਤ ਨਾਲ ਥੋੜ੍ਹੀਆਂ ਜਿਹੀਆਂ ਖੇਲਾਂ ਗਿੱਲੀਆਂ ਹੋ ਗਈਆਂ ਤੇ ਤਾਂ ਕਰਕੇ ਟਾਈਮ ਲੱਗ ਰਿਹਾ, ਨਹੀਂ ਤਾਂ ਇਹ ਤੋਂ ਵੀ ਜਲਦੀ ਕੰਮ ਨਿਬੇੜ ਦਿੰਦਾ ਜੀ ਇਹ। ਇਹ ਛੇ ਘੰਟਿਆਂ ਦੇ ਵਿੱਚ ਇੱਕ ਕਿੱਲਾ ਕੱਢ ਦਿੰਦਾ ਆ ਇਸ ਤਰੀਕੇ ਨਾਲ, ਇਹ ਡਬਲ ਡਬਲ ਕਰਨਾ ਹੋਵੇ ਤੇ। ਇੱਧਰ ਦੇਖੋ ਜੀ, ਇੱਧਰ ਸਫਾਈ ਹੋਈ ਹੈ। ਤੇ ਰੂਟਾਵੀਟਰ ਨੂੰ ਗੋਡੀ ਕਰਨ ਤੋਂ ਬਾਅਦ ਮਿੱਟੀ ਲੱਗ ਰਹੀ ਹੈ। ਮਿੱਟੀ ਲਾਉਣ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੈਸ ਹੈ ਜੀ, ਉੱਧਰ ਦੇਖੋ ਅੱਗੇ ਜਾਂ ਇੱਧਰ ਜਿਹੜਾ ਬੂਟਿਆਂ ਦੇ ਲਾਗੇ ਲਾਗੇ ਆਪਣਾ ਥੋੜ੍ਹਾ ਥੋੜ੍ਹਾ ਨਦੀਨ ਰਹਿ ਗਿਆ ਸੀ, ਉਹਦੀ ਸਾਰੀ ਸਫਾਈ ਹੋ ਗਈ ਹੈ ਜੀ। ਸਫਾਈ ਕਰਨ ਤੋਂ ਬਾਅਦ ਹੁਣ ਆਪਾਂ ਇਹ ਵਾਲੀ ਜਿਹੜੀ ਜਗ੍ਹਾ ਜਿਹੜੀ ਇੱਥੇ ਆਪਾਂ ਹੁਣ ਬੂਟਿਆਂ ਦੇ ਨਾਲ ਨਾਲ ਮਿੱਟੀ ਲਾ ਰਹੇ ਹਾਂ ਤੇ ਇਹ ਤੋਂ ਬਾਅਦ ਪਾਣੀ ਪਾਵਾਂਗੇ। ਮਿੱਟੀ ਲਾਉਣ ਦੇ ਵੇਲੇ ਆਪਾਂ ਇਹ 'ਚ ਖਾਦ ਪਾਈ ਹੈ ਜੀ। ਕਿਹੜੀ ਕਿਹੜੀ ਖਾਦ ਦੀ ਆਪਾਂ ਵਰਤੋਂ ਕਰਨੀ ਹੈ, ਇੱਧਰ ਤੁਸੀਂ ਦੇਖੋ ਇਹ ਖਾਦ ਪਈ ਹੋਈ ਆ। ਤੇ ਇੱਧਰ ਸਾਰੇ ਖਾਦ ਪਾ ਕੇ ਤੇ ਹੁਣ ਆਪਾਂ ਮਿੱਟੀ ਲਾਵਾਂਗੇ। ਤੇ ਖਾਦ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਣੀ ਪਿਛਲੀ ਖਾਦ ਦੀ ਵਰਤੋਂ ਦੇ ਹਿਸਾਬ ਨਾਲ ਸਾਰਾ ਜਿਹੜਾ ਡਿਸੀਜਨ ਲੈਣਾ ਪੈਂਦਾ। ਜੇ ਆਪਾਂ ਪਿਛਲੀ ਖਾਦ ਦੇ ਵੇਲੇ ਡੀ ਏ ਪੀ, ਪੋਟਾਸ਼ ਵਗੈਰਾ ਉਹ ਸਾਰੀਆਂ ਖਾਦਾਂ, ਪੋਲੀਸਲਫੇਟ ਵਗੈਰਾ ਪਾਈਆਂ ਆ, ਫਿਰ ਆਪਾਂ ਨੂੰ ਇਸ ਟਾਈਮ 'ਤੇ ਉਹਨਾਂ ਦੀ ਪਾਉਣ ਦੀ ਜ਼ਰੂਰਤ ਨਹੀਂ। ਫਿਰ ਆਪਾਂ ਹੁਣ ਇਹ 'ਚ ਯੂਰੀਆ ਪਾਵਾਂਗੇ ਜੀ ਨਾਲ, ਇੱਕ ਕਿੱਲੇ ਦੇ ਹਿਸਾਬ ਨਾਲ ਅੱਧੀ ਤੋਂ ਪੌਣੀ ਬੋਰੀ ਇੱਕ ਕਿੱਲੇ ਦੇ ਹਿਸਾਬ ਨਾਲ ਯੂਰੀਆ ਦੀ ਹੋ ਗਈ। ਦਸ ਤੋਂ ਪੰਦਰਾਂ ਕਿੱਲੋ ਕੈਲਸ਼ੀਅਮ ਨਾਈਟ੍ਰੇਟ ਹੋ ਗਿਆ ਜਾਂ ਕੈਲਬੋਰ ਕੈਲਸ਼ੀਅਮ ਪਲੱਸ ਬੋਰਨ ਦਾ ਜਿਹੜਾ ਮਿਸ਼ਰਣ ਆਉਂਦਾ, ਤੁਸੀਂ ਉਹ ਲੈ ਸਕਦੇ ਹੋ। ਤੇ ਉਹਦੇ ਨਾਲ ਕਿਸੇ ਚੰਗੀ ਕੰਪਨੀ ਦਾ ਬਾਇਓ ਪ੍ਰੋਡਕਟ ਲੈ ਲਓ ਜੀ। ਬਾਇਓ ਪ੍ਰੋਡਕਟ ਜਿਹੜੇ ਵੀ ਤੁਹਾਨੂੰ ਕਿਸੇ ਚੰਗੀ ਕੰਪਨੀ ਦਾ ਮਿਲੇ, ਜਿਹ 'ਚ ਹਿਊਮਿਕ ਹਿਊਮਿਕ ਐਸਿਡ ਵਗੈਰਾ ਹੋਣ ਜਾਂ ਸੀਵੀਡ ਐਕਸਟ੍ਰੈਕਟ ਜਿਹੜਾ ਆਉਂਦਾ ਉਹ ਹੋਵੇ, ਤਾਂ ਉਹ ਤੁਸੀਂ ਛੇ ਤੋਂ ਅੱਠ ਕਿੱਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਆਹ ਜਿਹੜੀਆਂ ਖੇਲਾਂ ਜੀ, ਇਹਨਾਂ ਖੇਲਾਂ 'ਚ ਆਪਾਂ ਛੱਟਾ ਦੇ ਕੇ ਤੇ ਉਸ ਤੋਂ ਬਾਅਦ ਉਹ ਦੇਖੋ ਕਹੀ ਦੇ ਨਾਲ ਮਿੱਟੀ ਚੜ੍ਹਾ ਦੇਣੀ ਹੈ ਜੀ ਆਪਾਂ। ਇਹ ਖੇਲਾਂ 'ਤੇ ਜੇ ਤੁਸੀਂ ਗੋਭੀ ਲਾਈ ਹੈ ਤਾਂ ਵੀ ਤੁਸੀਂ ਇਹ ਪ੍ਰੋਸੈਸ ਕਰਨਾ, ਤੇ ਜੇ ਤੁਸੀਂ ਬੈੱਡਾਂ 'ਤੇ ਲਾਈ ਹੈ ਤੇ ਤਾਂ ਵੀ ਤੁਸੀਂ ਸੇਮ ਪ੍ਰੋਸੈਸ ਕਰਨਾ ਜੀ ਇਹ। ਤੇ ਇਸ ਤੋਂ ਬਾਅਦ ਆਪਾਂ ਨੂੰ ਸਪਰੇਆਂ ਦੇ ਉੱਤੇ ਉੱਪਰ ਹੀ ਧਿਆਨ ਰੱਖਣਾ ਪਊਗਾ। ਜੇ ਲੋੜ ਮੁਤਾਬਕ ਆਪਾਂ ਇਹਦੇ 'ਚ ਯੂਰੀਆ ਫਿਰ ਤੋਂ ਐਡ ਕਰਾਂਗੇ ਦੁਬਾਰਾ ਜੇ ਜ਼ਰੂਰਤ ਪੈਂਦੀ ਹੈ। ਤੇ ਫਿਲਹਾਲ ਤੁਸੀਂ ਚੈੱਕ ਕਰੋ ਜੀ, ਇਹ ਤਿਆਰੀ ਹੁੰਦੀ ਜਾਂਦੀ ਆ। ਇੱਕ ਜਾਂ ਦੋ ਦਿਨ ਠਹਿਰ ਕੇ ਇਹਨੂੰ ਪਾਣੀ ਲਾ ਦਾਂਗੇ, ਜਦੋਂ ਥੋੜ੍ਹਾ ਜਿਹਾ ਨਦੀਨ ਜਿਹੜਾ ਵਿੱਚ ਇਹ ਚੰਗੀ ਤਰ੍ਹਾਂ ਸੁੱਕ ਜੂਗਾ ਤੇ ਫਿਰ ਇਹ ਤੋਂ ਪਿੱਛੋਂ ਇਹਨੂੰ ਪਾਣੀ ਲਾ ਦਾਂਗੇ। ਖਾਦਾਂ ਵਗੈਰਾ ਆਪਾਂ ਇਹ 'ਚ ਬੇਸਲ 'ਚ ਪਾਤੀਆਂ ਜੀ, ਪਹਿਲਾਂ ਵੀ ਪਾਈਆਂ ਜੀ। ਤੇ ਤੋਰਾ ਗੋਭੀ ਦਾ ਬਹੁਤ ਸੋਹਣਾ ਹੈ ਜੀ, ਦੇਖੋ ਤੁਸੀਂ। ਇਸ ਦੇ ਸੰਬੰਧ 'ਚ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।